ਲੈ ਨੀ ਕਿਰਨਾ ਕਈ ਜਾਵਾਂ ਹਨਾ, ਇਹਨਾਂ ਦੇ ਲੈ ਕੇ ਆਵਾਂ ਸਾਗ ਚੀਰਨੀ, ਦੇਖਾਂ ਕਿਰਨਾ ਹੈਗੀ ਹੈਗੀ ਕਿ ਨਹੀਂ। ਹੋਰ ਇਹਨਾਂ ਦੇ ਲੈ ਲੈ, ਕਿਰਨਾ ਤਾਂ ਆ ਬੈਠੀ ਹੈਗੀ।
ਕੱਪੜੇ ਵੀ ਤੈਅ ਮਾਰ। ਆ ਗਈ ਮਾਸੀ, ਕਿਵੇਂ ਮਾਸੀ?
ਠੀਕ ਆ, ਵਧੀਆ। ਕੀ ਕਰੀ ਜਾਂਦੀ ਸੀਗੀ?
ਕੁਛ ਨੀ, ਅੱਜ ਜਵਾਕ ਦੇ ਕੱਪੜੇ ਸੀ ਤੈਅ ਕਰਦੀ ਸੀਗੀ ਹੋਰ।
ਅੱਛਾ, ਤਾਂ ਹਮਾਰੀ ਜਾਂਦੇ ਕੱਪੜਿਆਂ ਦੇ।
ਹੋਰ ਹਾਂ, ਬਾਕੀ ਤਾਂ ਮੈਂ ਟੰਗ ਦਿੰਨੀ ਹੁੰਦੀ ਆ, ਮੈਂ ਕਿਹਾ ਪ੍ਰੈਸ ਕਰਕੇ ਰੱਖ ਦੂੰਗੀ ਚੱਲ। ਹੋਰ ਆਹ ਛੋਟੇ ਛੋਟੇ ਜਿਹੇ ਤੈਅ ਕਰਕੇ ਰੱਖ ਦਿੰਨੀ ਇਹਨਾਂ ਨੂੰ।
ਚੱਲ ਵਧੀਆ।
ਹੋਰ ਕੀ ਕਰੇ?
ਕਿੰਨਾ ਫ- ਕਰਨਾ ਤਾਂ ਕੀ ਹੈਗਾ ਤੇ ਕਾਹੀ ਨੀ ਕੰਮ ਧੰਦੇ ਲੋਟ ਆਉਂਦੇ ਹੈਗੇ।
ਹੂੰ।
ਮੈਂ ਆਖਿਆ ਮਹਾ ਮੇਥੇ ਉਹ ਸਾਗ ਚੀਰਨੀ ਫੜ ਕੇ ਲਿਆਉਣੀ ਹੈਗੀ ਕਿਰਨਾ ਕਿਉਂ ਮੈਂ ਕਿਹਾ।
ਅੱਛਾ। ਹੂੰ। ਕਿਵੇਂ ਨੀ ਮਾਸੀ, ਸਾਗ ਸੂਗ ਧਰੇਂਗੀ?
ਤੇ ਨਹੀਂ ਸਾਗ ਕਾਹਨੂੰ, ਗੱਲ ਤਾਂ ਸੁਣ ਲੈ ਪਹਿਲਾਂ ਪੂਰੀ, ਤਾਂ ਤੂੰ ਗੱਲ ਵੀ ਨੀ ਸੁਣਦੀ।
ਹੋਰ। ਹਾਂ।
ਤੇ ਸਾਗ ਕਾਹਨੂੰ ਧਰਿਆ ਸਾਗ, ਤੇ ਮੇਥੇ ਲਏ ਤੇਗੇ।
ਅੱਛਾ।
ਅਮ, ਤੇ ਮੈਂ ਆਖਿਆ, ਮੈਂ ਕਿਹਾ ਲਈ ਤਾਂ ਸਲਾਹ ਤਾਂ ਬਣਾਈ ਤੇ ਆਈ ਵੀ ਮੈਂ ਕਿਹਾ ਚੱਲ ਸਾਗ ਧਰ ਲਾਂਗੇ, ਚੱਲ ਮੇਥੇ ਲੈ ਲੈਣੇ ਹੈਗੀ ਤੇ ਪਾਲਕ ਲੈ ਲਈ ਤੇ ਮੇਥੇ ਪਾਲਕ ਲੈ ਲਈ, ਤੇ ਮੈਂ ਆਖਿਆ ਮੈਂ ਕਿਹਾ ਸਾਗ ਧਰ ਲਾਂਗੇ ਤੇ ਦੇਖ ਲਾਂਗੇ ਜੇ ਸਾਗ ਹੁਣ ਤਾਂ ਹੋਇਆ ਪਿਆ ਗਾ।
ਹੂੰ। ਹੂੰ। ਹਾਂ, ਹੁਣ ਤਾਂ ਹੋ ਰਿਹਾ ਖੇਤਾਂ 'ਚ ਹੋਰ।
ਤੇ ਮੈਂ ਕਿਹਾ ਚੱਲ ਲੈ ਆਵਾਂਗੇ, ਹਜੇ ਸਾਡੇ ਨਹੀਂ ਹੋਇਆ।
ਹੂੰ।
ਫਿਰ ਤਾਂ ਹਜੇ ਸਰੋਂ ਬੀਜੀ ਹੋਈ ਆ, ਹਜੇ ਤਾਂ ਮਾੜੀ ਮਾੜੀ ਨਿਕਲੀ ਹੋਈ ਆ ਹਜੇ ਤਾਂ ਸਰੋਂ।
ਹੂੰ।
ਤੇ ਮੈਂ ਆਖਿਆ, ਮੈਂ ਕਿਹਾ ਚੱਲ ਕਿਸੇ ਦੇ ਹੋਊਗਾ, ਮੈਂ ਕਿਹਾ ਚੱਲ ਹੁਣ ਤਾਂ ਹੋਊਗਾ, ਲੈ ਆਵਾਂਗੇ। ਤੇ ਮੁੜ ਕੇ ਮੈਂ ਤਾਂ ਮੇਥੇ ਲੈ ਕੇ ਆ ਗਈ ਤੇ ਮੇਰੇ ਕੋਲ ਕੋਈ ਬੁੜੀ ਆ ਗਈ ਤੇ ਉਹ ਗੱਲਾਂ ਲੱਗ ਗਈ ਕਰਨ।
ਹੂੰ।
ਤੇ ਕਹਿੰਦੀ ਮੇਥੇ ਪਾਲਕ ਲੈ ਲੈ ਕਿ ਸਾਗ ਧਰਨਾ। ਮੈਂ ਕਿਹਾ ਸਲਾਹ ਤਾਂ ਹੈਗੀ ਤੀ ਮੇਥੇ ਪਾਲਕ ਲੈ ਤਾਂ ਹੀ ਲਏ ਨੇਗੇ ਵੀ ਸਾਗ ਧਰ ਲੂੰਗੀ।
ਹੂੰ।
ਗੱਲ ਕਰ, ਕਹਿੰਦੀ ਉਹ ਦੱਸਣ ਲੱਗ ਗਈ, ਕਹਿੰਦੀ ਭੈਣੇ ਨੀ ਕਿਸੇ ਦੇ ਕਹਿੰਦੀ ਬਰਸੀਨ ਤੇ ਜਮੀ ਜੀ ਬੀਜੀ ਵੀ ਵਿੱਚ ਸਰੋਂ ਸਿੱਟੀ ਵੀ ਕਹਿੰਦੀ, ਤੇ ਵਾਢਾ ਲੱਗਿਆ ਵਾ ਵਾਹਵਾ, ਕਹਿੰਦੀ ਏਡੀ ਏਡੀ ਹੋਈ ਪਈ ਕਹਿੰਦੀ।
ਅੱਛਾ। ਹੂੰ।
ਤੇ ਕਹਿੰਦੀ ਮੈਂ ਆਖਿਆ ਚੱਲ ਸਾਗ ਲਿਆਉਣੇ ਆਂਗੇ। ਕਹਿੰਦੀ ਸਾਗ ਲੈਣ ਵਗ ਗਈਆਂ ਤੇ ਕਹਿੰਦੀ ਭੈਣੇ ਉਹਨੇ ਤਾਂ ਲਲਕਰਾ ਮਾਰਤਾ। ਮੈਂ ਕਿਹਾ ਸਾਡੇ ਸਾਗ ਨਾ ਤੋੜੋ, ਮੁੜ ਕੇ ਜਮੀ ਨੀ ਹੋਣੀ, ਸਰੋਂ ਨੀ ਹੋਣੀ, ਬਰਸੀਨ ਨੀ ਹੋਣਾ।
ਅੱਛਾ।
ਲੈ ਬਰਸੀਨ ਤਾਂ ਅਗਲਾ ਹਾਂ ਦਸ ਦਸ ਗਿਆਰਾਂ ਗਿਆਰਾਂ ਵਾਢੀਆਂ ਕਰ ਲੈਂਦਾ ਹੈਗਾ। ਹੂੰ।
ਹੂੰ, ਉਹਦੇ ਸਮਾਂ ਦੀ ਐ ਜਿੰਨੇ ਹੀ ਤਾਂ ਉਹ ਕਰਾਂਗੇ ਤੋੜਾਂਗੇ ਉਨੀ ਸਮਾਂ ਦੀ।
ਸਰੋਂ ਤਾਂ ਜਿੰਨੀ ਤੋੜਾਂਗੇ ਉਨੀ ਜ਼ਿਆਦਾ ਹੁੰਦੀ ਆ।
ਹਾਂ, ਉਨੀ ਵੱਧ ਹੁੰਦੀ ਹੈ।
ਕਹਿੰਦੀ ਲਲਕਰਾ ਮਾਰਤਾ ਕਹਿੰਦੀ, ਤੇ ਕਹਿੰਦੀ ਹਾਰ ਕੇ ਅਸੀਂ ਤਾਂ ਉੱਥੇ ਸਿੱਟੇ ਆਈਆਂ ਸਾਗ, ਕਹਿੰਦੀ ਉੱਥੇ ਸਿੱਟੇ ਆਈਆਂ।
ਹੂੰ। ਅੱਛਾ।
ਅਸੀਂ ਆਖਿਆ ਚੱਕ ਤੇਰਾ ਸਾਗ ਆ।
ਹੂੰ।
ਮ, ਕੀ ਹੋ ਗਿਆ? ਮੈਂ ਮੈਂ ਤਾਂ ਭੈਣੇ ਉਦੋਂ ਚਿੱਤ ਜਿਹਾ ਹੋ ਹੋਇਆ, ਸਾਡੇ ਨੀ ਪਰੇ ਕਿਹਦੇ ਜਾਵਾਂਗੇ ਆਪਦੇ, ਹਜੇ ਮਾੜੀ ਮਾੜੀ ਸਰੋਂ ਆ ਗਈ ਤੇ ਬੂ ਲੋਕ ਸਾਗ ਦਾ ਮਾਜਾ ਨਾਮ ਨੀ ਹੈਗਾ ਕਿਸੇ ਦਾ।
ਹੂੰ।
ਮੈਂ ਕਿਹਾ ਦੋ ਚੀਰਨੀਆਂ ਸਾਗ ਦੀਆਂ ਦਾ ਕੀ ਹੁੰਦਾ ਗਾ।
ਫਿਰ ਉਹੀ ਤਾਂ ਗੱਲ ਆ ਮਾਸੀ, ਅੱਗੇ ਤਾਂ ਹੁਣ ਕਹਿ ਦਿੰਦੇ ਸੀਗੇ ਸੁਣਦੇ ਆ ਭਈ ਅੱਗੇ ਤਾਂ ਪਾਲਕ ਮੇਥੇ ਵੀ ਅਗਲਾ ਨਾਲ ਦੇ ਦਿੰਦਾ ਸੀਗਾ।
ਹੂੰ। ਹੁਣ ਇਹ ਅੱਗੇ ਤਾਂ ਲੈ ਅੱਗੇ ਤਾਂ ਹੁਣ ਆਏ ਹੁੰਦਾ ਸੀਗਾ, ਅੱਗੇ ਲੋਕਾਂ ਦੇ ਮਾਂਜਣੇ ਤੇ ਹੁਣ ਤਾਂ ਪਤਾ ਨਹੀਂ ਜ਼ਿਮੀਂਦਾਰ ਕਿਹੋ ਜਿਹੇ ਹੋ ਗਏ, ਮਾਂਜਣੇ ਭੋਰਾ ਨਹੀਂ ਹੈਗੇ।
ਹੋਰ ਹੁਣ।
ਜਿਹਦੇ ਹੁਣ ਕਿਸੇ ਦੇ ਨਹੀਂ ਹੈਗੀ ਜ਼ਮੀਨ ਦੇਖ, ਤੇ ਉਹਨੇ ਤਾਂ ਹੁਣ ਜ਼ਿਮੀਂਦਾਰਾਂ ਦੀ ਚੀਜ਼ ਤੋੜ ਕੇ ਲਿਆਉਣੀ ਹੈਗੀ।
ਹੂੰ।
ਉਹ ਹੁਣ ਬਾਹਰ ਖੇ- ਦੇ- ਬਾਹਰਲਿਆਂ ਦੇ ਥੋੜੀ ਜਾਊਗਾ ਕਿਸੇ ਦੇ, ਆਪਦੇ ਪਿੰਡ 'ਚ ਹੀ, ਪਿੰਡ ਦੇ ਪਿੰਡ 'ਚ ਹੀ ਜਾਊਗਾ ਅਗਲਾ, ਪਿੰਡ ਦੇ ਖੇਤਾਂ 'ਚ ਹੀ ਜਾਊਗਾ।
ਉਹ ਤਾਂ ਗੱਲ ਹੈ, ਪਿੰਡ ਦੇ ਹੀ ਕੰਮ ਆਉਂਦੇ ਹੈਗੇ ਹਾਂ। ਹਾਂ, ਉਹੀ ਤਾਂ ਗੱਲ ਹੈ।
ਦੋ ਚੀਰਨੇ ਸਾਗ ਦਾ ਹੁੰਦਾ ਕੀ ਹੁੰਦਾ ਗਾ।
ਹੋਰ ਹੁਣ।
ਹੂੰ। ਅਗਲਾ ਖਾਂਦਾ ਹੀ ਆ, ਵੇਚਦਾ ਤਾਂ ਨਹੀਂ।
ਸਾਗ ਤਾਂ ਹੁਣ ਮਾਸੀ ਆਇਆ ਹੈ।
ਮੈਂ ਤਾਂ ਸੁਣ ਕੇ ਆਇਆ, ਮੈਂ ਕਿਹਾ ਛੱਡ ਖਹਿੜਾ ਸਾਗ ਦਾ, ਮੈਂ ਕਿਹਾ।
ਐਵੇਂ ਕੋਈ ਫੇਰ ਉਹ ਕਹਿ ਦੂ, ਚਾਰ ਦਿਨਾਂ ਨੂੰ ਮਾਂ ਆਪਦੇ ਹੋ ਜੂਗੀ, ਤੋੜ ਲਿਆਇਆ ਕਰਾਂਗੇ।
ਉਹ ਤਾਂ ਗੱਲ ਆ, ਹੁਣ ਤੱਕ ਤਾਂ ਚੱਲ ਹੈ ਨਹੀਂ ਸੀਗੀ।
ਹੋਰ ਮੈਂ ਕਿਹਾ ਚਲ ਉਹਦੇ ਤਾਂ ਭੁਰਜੀ ਕਰ ਲੈਂਦੇ ਆਗੇ, ਮੈਂ ਕਿਹਾ।
ਪਾਲਕ ਮੇਥੇ ਦੀ।
ਹੋਰ ਭੁਰਜੀ ਕਰ ਲਾਂਗੇ ਆਲੂ ਪਾ ਕੇ ਵਧੀਆ, ਮੈਂ ਕਿਹਾ। ਹੋਰ ਕੀ ਹੈ, ਹੁਣ ਸਾਗ ਜ਼ਰੂਰੀ ਮੈਂ ਕਿਹਾ ਕਿਸੇ ਤੋਂ ਉਹ ਕਰਨਾ? ਮੈਂ ਤਾਂ ਉਹਦੀ ਸੁਣ ਕੇ ਵਿਚਾਰੀ ਦੀਆਂ ਗੱਲਾਂ ਕਹਿੰਦੀ ਤੇ ਇੱਥੇ ਸਿੱਟਿਆ ਹੀ ਆ ਸਾਗ ਅਸੀਂ ਤਾਂ ਕਹਿੰਦੀ।
ਹੂੰ।
ਹਮ, ਮੈਂ ਕਿਹਾ ਚੱਲ ਭਾਈ, ਮੈਂ ਕਿਹਾ ਫਿਰ ਆਪਾਂ ਵੀ ਨਹੀਂ ਲਿਆਉਂਦੇ ਹੈਗੇ, ਛੱਡ ਖੜਾ।
ਵੈਸੇ ਲੋਕ ਹੀ ਤੋਂ ਪੁੱਛਣਾ ਬਾਹਲੇ ਚੰਦਰੇ ਹੋ ਰਹੇ ਨੇ ਹੈਗੇ ਦੱਸ।
ਬਾਹਲੇ ਚੰਦਰੇ ਹੋਏ ਪਏ ਨੇ ਲੋਕ, ਵਾਢੇ ਵਾਲੇ ਚ ਤਾਂ ਕੋਈ ਕੁਛ ਨਹੀਂ ਕਹਿੰਦਾ ਹੁੰਦਾ।
ਕੀ ਦੋ ਸਾਰ ਜੇ ਨੇ ਪਿੱਛੇ ਦੱਸ ਕੀ ਉਹ ਹੁੰਦਾ ਗਾ।
ਵਾਢੇ ਵਾਲੇ ਚ ਤਾਂ ਚੱਲ ਐ ਹੁੰਦਾ ਵੀ ਚੱਲ ਭਾਈ ਵੇ ਪਸ਼ੂਆਂ ਨੂੰ ਵੱਢ ਕੇ ਪਾਉਂਦੇ ਹੀ ਨੇਗੇ, ਚੱਲ ਦੋ ਚੀਰਨੀਆਂ ਅਗਲਾ ਸਾਗ ਦੀਆਂ ਤੋੜ ਲੂ, ਫਿਰ ਕੀ ਲੋੜਾ ਆ ਜਾਊਗਾ।
ਹੂੰ। ਫੇਰ ਕੀ ਹੋ ਜਾਊਗਾ, ਹਾਂ ਉਹ ਤਾਂ ਗੱਲ ਹੈ।
ਹੈਂ, ਹੋ ਜਾਊਗਾ ਕੁਛ। ਜੇ ਤਾਂ ਅਗਲਾ ਲਿਜਾ ਕੇ ਕੋਈ ਚੀਜ਼ ਵੇਚੇ, ਫਿਰ ਤਾਂ ਅਗਲਾ ਕਹੇ ਵੀ ਭਾਈ ਉਹ ਤਾਂ ਵੇਚਦੇ ਨੇਗੇ, ਹੈਂ।
ਹੂੰ।
ਤੇ ਜਾਂ ਲਿਜਾ- ਜਾਂ ਕੋਈ ਨੁਕਸਾਨ ਜ਼ਿਆਦੇ ਕਰ, ਜਾਂ ਕੋਈ ਪੰਡ ਵੱਢ ਕੇ ਲੈ ਜਾ ਵੀ ਭਾਈ ਉਹ ਤਾਂ ਪਸ਼ੂਆਂ ਨੂੰ ਪਾਉਣਗੇ।
ਹਾਂ।
ਦੋ ਚੀਰਨੀਆਂ ਸਾਗ ਨਾਲ ਕੀ ਹੋ ਜਾਂਦਾ ਗਾ? ਹੂੰ, ਇਹੋ ਜਿਹਾ ਟਾਈਮ ਆ ਗਿਆ ਜ਼ਮਾਨਾ, ਬੜਾ ਖਰਾਬ ਜ਼ਮਾਨਾ ਆ ਗਿਆ ਹੁਣ ਤਾਂ, ਕੋਈ ਮ- ਇੰਨੀ ਚੀਜ਼ ਨਹੀਂ ਦਿੰਦਾ ਕਿਸੇ ਨੂੰ, ਹਰੇਕ ਚੀਜ਼ ਮੁੱਲ ਵੇਚਣ ਨੂੰ ਫਿਰਦਾ ਅਗਲਾ।
ਉਹ ਤਾਂ ਗੱਲ ਸੋਹਣੀ ਥੋੜੀ ਵੱਧ ਹੀ ਹੋਊਗੀ ਦੱਸ। ਹਾਂ। ਕੋਈ ਨੀ ਦਿੰਦਾ ਹੈਗਾ।
ਅੱਗੇ ਤੇ ਅੱਗੇ ਹੁਣ ਅਗਲਾ ਕਹਿ ਦਿੰਦਾ ਸੀਗਾ ਸ਼ਹਿਰਾਂ 'ਚ ਰਹਿਣਾ ਔਖਾ, ਹੁਣ ਤਾਂ ਐਂ ਲੱਗਦਾ ਵੀ ਪਿੰਡਾਂ 'ਚ ਵੀ ਉਹੀ ਹਾਲ ਆ।
ਉਹ ਤਾਂ ਗੱਲ ਪਿੰਡ ਵੀ ਸ਼ਹਿਰ ਬਣੇ ਪਏ।
ਹੂੰ, ਹਜੇ ਸ਼ਹਿਰ 'ਚ ਹੱਥ ਨੇ ਚੀਜ਼ ਸਬਜ਼ੀ ਭਾਜੀ ਸਸਤੀ ਹੋ ਜਾਂਦੀ ਹੈ ਜਮਾਂ, ਪਿੰਡ 'ਚ ਤਾਂ ਜਮਾਂ ਹਰੇਕ ਚੀਜ਼ ਪਿੰਡ 'ਚ ਵੀ ਮੁੱਲ ਦੀ ਆ ਹੁਣ।
ਹੂੰ।
ਹੁਣ ਨੀ ਅੱਗੇ ਵਾਲਾ ਟਾਈਮ ਗਿਆ, ਅੱਗੇ ਤਾਂ ਧਾਰਾ ਸੁਧਾਰਾ ਲੈ ਲੈਂਦੇ ਸੀ, ਧਾਰਾ ਸੁਧਾਰੀ ਅਗਲਾ ਚੀਜ਼ ਲੈ ਲੈਂਦਾ ਸੀ, ਨਾ ਤਾਂ ਹੁਣ ਧਾਰੀ ਸੁਧਾਰੀ ਦਾ ਟਾਈਮ ਰਿਹਾ।
ਉਹ ਤਾਂ ਗੱਲ ਹੈ, ਸ਼ਹਿਰਾਂ ਵਾਲਿਆਂ ਨੂੰ ਦੇਖ ਦੇਖ ਕੇ ਲੋਕ ਇਹੋ ਜਿਹੇ ਹੋ ਗਏ।
ਲੈ ਹੁਣ ਖੇਤ 'ਚ ਅੱਗੇ ਤਾਂ ਸਾਗ ਸੱਤੂ ਅਗਲਾ ਸਬਜ਼ੀ ਭਾਜੀ ਵੀ ਲਿਆਉਂਦਾ, ਸਾਗ ਸਬਜ਼ੀ ਭਾਜੀ ਦਾ ਤਾਂ ਚੱਲ ਗਿਆ ਟਾਈਮ, ਸਾਗ ਦਾ ਤਾਂ ਚੱਲ ਹੈਗਾ ਸੀਗਾ, ਸਾਗ ਤਾਂ ਅਗਲਾ ਲੈ ਹੀ ਜਾਂਦਾ।
ਹੂੰ।
ਹੁਣ ਤਾਂ ਸਾਗ ਦਾ
ਸਾਗ ਦਾ ਤਾਂ ਹੁਣ ਆਇਆ ਖੇਤਾਂ 'ਚ ਹੀ ਬਣਿਆ ਹੈਗਾ, ਇਹ ਕਿਹੜਾ ਹੈ ਵੀ ਲੋਕਾਂ ਘਰੇ ਹੁੰਦਾ ਹੈਗਾ ਲੋਕਾਂ ਦੇ ਦੱਸ। ਇਹ ਤਾਂ ਹੁਣ ਲੋਕ ਖੇਤਾਂ 'ਚ ਹੀ ਲਿਆਉਂਦੇ ਹੈਗੇ ਦੱਸ ਲੈ ਹੋਰ।
ਜਿਹਦੇ ਚੱਲ ਵੱਧ ਥਾਂ ਆ ਉਹ ਘਰੇ ਵੀ ਬੀਜ ਲੈਂਦਾ ਗਾ, ਜਿਹਦੇ ਹੁਣ ਤੇਰੇ ਮੇਰੇ ਵਰਗੀ ਦੇ ਘਰੇ ਥਾਂ ਹੈ ਨੀ ਗਾ, ਉਹ ਅਗਲਾ ਕਿੱਥੋਂ ਲਿਆਵੇ?
ਹਾਂ। ਉਹ ਤਾਂ ਗੱਲ ਹੈ।
ਤਾਂ ਲੋਕਾਂ ਦੇ ਖੇਤਾਂ ਚੋਂ ਹੀ ਲਿਆਊਗਾ ਜਾਂ ਜਾਂ ਫਿਰ ਮੁੱਲ ਲਊਗਾ।
ਉਹ ਤਾਂ ਗੱਲ ਹੈ ਬਸ ਇੱਕ ਸਰੋਂ ਤਾਂ ਖੇਤਾਂ 'ਚ ਹੀ ਹੁੰਦੀ ਹੈਗੀ ਦੱਸ।
ਜਦੋਂ ਮੁੱਲ ਆਉਣੋਂ ਵੀ ਹਟ ਜਾਂਦਾ, ਜਦੋਂ ਆਮ ਹੋ ਜਾਂਦਾ ਹੈਗਾ, ਉਹ ਤਾਂ ਮੁੱਲ ਵੀ ਨੀ ਵਿਕਣਾ ਆਉਂਦਾ ਹੈਗਾ।
ਹੂੰ।
ਅਗਲਾ ਕਹਿੰਦਾ ਖੇਤਾਂ 'ਚ ਆਮ ਹੋਇਆ ਪਿਆ।
ਆ ਹੁਣ ਤੱਕ ਮੁੱਲ ਹੀ ਆਉਂਦਾ ਰਿਹਾ ਸੀਗਾ, ਹੁਣ ਨੀ ਆਇਆ ਹੈਗਾ ਲੈ ਦੱਸ।
ਤੇ ਆਹ ਤਾਂ ਮਖਾ ਲੋੜਾ ਪੈ ਗਿਆ ਬਹੁਤ, ਲੋਕ ਸਾਗ ਦੀ ਚੀਰਨੀ ਨੂੰ ਵੀ ਐਂ ਕਰਦੇ ਨੇਗੇ। ਤੇ ਸਾਡੇ ਖੇਤਾਂ ਕੋਲੇ ਘਰ ਨੇਗੇ ਉਹ ਦੂਜੇ ਪਿੰਡ ਵਾਲਿਆਂ ਦੇ, ਤੇ ਉਹਨਾਂ ਦੇ ਢਿੰਗੜ ਵਾਲਿਆਂ ਦੇ ਘਰ ਨੇਗੇ।
ਹੂੰ। ਹੂੰ।
ਉਹਨਾਂ ਨੇ ਇੱਕ ਸਾਲ ਭਾਈ ਉਹ ਆਏ ਸਾਲ ਬੀਜਦੇ ਨੇ, ਅਸੀਂ ਤਾਂ ਊਂ ਉਹਨਾਂ ਦੇ ਹੀ ਲਿਆਉਂਦੇ ਹੁੰਦੇ ਤੇਗੇ।
ਹੂੰ।
ਇੱਕ ਸਾਲ ਉਹਨਾਂ ਦੇ ਬੀਜਿਆ ਨਾ, ਉਹਨਾਂ ਨੇ ਸਰੋਂ ਬੀਜੀ ਨਾ, ਤੇ ਭਾਈ ਬੁੜੀਆਂ ਆਪਣੇ ਪਿੰਡ ਦੇ ਨੇੜੇ ਨੇੜੇ ਘਰਾਂ ਦੇ ਸਾਰੀਆਂ ਉੱਥੇ ਜਾਇਆ ਕਰਨ ਸਾਗ ਨੂੰ, ਬਣਦਾ ਵੀ ਵਧੀਆ ਉਹ ਖੇਤਾਂ ਦਾ, ਤੇ ਉੱਥੇ ਜਾਇਆ ਕਰਨ।
ਹੂੰ। ਹੂੰ।
ਭਾਈ ਜਦੋਂ ਬੁੜੀਆਂ ਮੁੜ ਕੇ ਆਇਆ ਕਰਨ ਵੀ ਹੈ ਨੀ ਇਹਨਾਂ ਦੇ ਤਾਂ ਸਾਗ ਤੇ ਇਹਨਾਂ ਦੇ, ਤੇ ਮੁੜ ਆਇਆ ਕਰਨ, ਬੁੜੇ ਨੇ ਤਾਂ ਆਉਂਦੇ ਸਾਲ ਨੂੰ ਸਰੋਂ ਬੀਜਤੀ ਉੱਥੇ। ਕਹਿੰਦਾ ਆਹ ਪਿੰਡ ਦੀਆਂ ਬੁੜੀਆਂ, ਕਹਿੰਦਾ ਇਹ ਕਹਿੰਦਾ ਸਾਗ ਨੂੰ ਮੁੜਦੀਆਂ ਨੇ, ਮੇਰੇ ਤਾਂ ਕਹਿੰਦਾ ਦਿਲ ਜਾ ਉਹ ਹੁੰਦਾ ਗਾ ਤੇ ਹੌਂਕਾ ਲੈ ਕੇ ਮੁੜਦੀਆਂ ਨੇ ਵੀ ਇਹਨਾਂ ਦੇ ਸਾਗ ਹੈ ਨੀ ਗਾ, ਬੀਜਿਆ ਨੀ ਗਾ, ਇੱਥੇ ਆ ਖੜਦੇ ਨੇ।
ਅੱਛਾ।
ਕੀ ਕਹਿੰਦਾ ਮੁੱਠੀ ਸਰੋਂ ਦੀ ਸਿੱਟ ਦਿੰਨੇ ਆਗੇ, ਸੀਸਾਂ ਤਾਂ ਦਿੰਦਾ ਖਾ ਕੇ ਅਗਲਾ, ਖਾਂਦਾ ਹੀ ਅਗਲਾ, ਸਿੱਟਦਾ ਤਾਂ ਹੈ ਨਹੀਂ।
ਹਾਂ ਫੇਰ ਦੱਸ ਲੈ।
ਊਂ ਅਸੀਂ ਤਾਂ ਭਾਈ ਵਗ ਜਾਂਦੇ ਆਂਗੇ ਸਾਗ ਲੈਣ ਉਹਨਾਂ ਦੇ, ਉਹਨਾਂ ਦੇ ਜਾਂਦੇ ਹਾਂ ਅਸੀਂ ਤਾਂ।
ਹੂੰ। ਹੂੰ।
ਤੇ ਜਦੋਂ ਜਾਂਦੇ ਪਾਲਕ ਮੇਥੇ ਸਾਰਾ ਸਮਾਨ ਲਿਆਉਂਦੇ, ਸਾਗ ਤਾਂ ਲਿਆਉਣਾ ਹੀ ਲਿਆਉਣਾ ਸੀਗਾ, ਸਾਰਾ ਸਮਾਨ ਕਹਿ ਦਿੰਦੇ ਤੋੜ ਲਓ ਉੱਥੋਂ, ਤੋੜ ਲਓ ਤੁਸੀਂ।
ਹੂੰ, ਫੇਰ
ਉਹਨਾਂ ਦੀ ਕੁੜੀ ਰਹਿੰਦੀ ਇੱਕ, ਹਾਂ, ਤੇ ਉਹਦੇ ਕਹਿ ਦਿੰਦੀ, ਕਹਿੰਦੇ ਤੋੜ ਲਾ ਚਾਰ ਮਿਰਚਾਂ ਵੀ ਤੋੜ ਲਓ, ਮਿਰਚਾਂ ਕਹਿ ਦਿੰਦੀ ਸਾਗ ਚ ਪਾ ਲਓਗੇ, ਮਿਰਚਾਂ ਦੇ ਬੂਝੇ ਲਾਏ ਹੋਏ ਉਹਨਾਂ ਦੇ ਦਸ ਪੰਦਰਾਂ, ਤੇ ਮਿਰਚਾਂ ਵੀ ਤੋੜ ਲਓ।
ਐ ਵੀ ਤਾਂ ਲੋਕਾਂ ਦੇ ਡੇਲੀ ਹੁੰਦੇ ਹੈਗੇ ਦੱਸ ਲੈ ਹਨਾ। ਹਾਂ।
ਤੇ ਅਸੀਂ ਕਹਿ ਦਿੰਦੇ ਵੀ ਚੱਲ ਲੈ ਕਿੰਨਾ ਇਹਨਾਂ ਦਾ ਰੱਬ ਸੀਸਾਂ, ਆਪਾਂ ਸੀਸਾਂ ਦਿੰਨੇ ਆ ਫਿਰ ਸੀਸਾਂ ਹੀ ਦਿੰਨੇ ਆ, ਆਪਾਂ ਕਹਿ ਦਿੰਦੇ ਹੈਗੇ ਹਾਂ ਨਿਕਲਦੀਆਂ ਨੇਗੀਆਂ ਵੀ ਖਾਣ ਵਾਲੇ ਜਾੜਾ ਤਾਂ ਅਗਲੇ ਦਾ ਕਰੋ ਨਾ, ਜਿੰਨੀ ਕੁ ਚੀਜ਼ ਦੀ ਹੈ ਉਹਨਾਂ ਦੇ ਸਾਰਾ ਕੁਛ ਲਿਆਉਣਾ ਲਿਆ, ਉਹਨਾਂ ਦੇ ਘਾਟਾ ਕਾਹਦਾ ਪੈ ਗਿਆ ਫਿਰ?
ਹੂੰ। ਉਹੀ ਤਾਂ ਗੱਲ ਆਪਦੇ ਆਪ ਹੀ ਅੰਦਰੋਂ ਨਿਕਲਦੀਆਂ ਨੇ ਫਿਰ ਤਾਂ ਹੋਰ ਹੁਣ। ਹਾਂ, ਆਪਾਂ ਕਿਹੜਾ ਲਿਆਉਣੇ ਆਗੇ ਉਹਨਾਂ ਦਾ। ਹਾਂ,
ਆਪਾਂ ਇਕੱਲੇ ਨਹੀਂ ਲਿਆਉਂਦੇ, ਉਹਨਾਂ ਦੇ ਤਾਂ ਸਾਰੇ ਲੋਕ ਲਿਆਉਂਦੇ ਨੇ ਆਨੇ- ਆਪਣੇ ਸਾਰੇ ਆਲੇ ਦੁਆਲੇ ਘਰ ਵਾਲੇ ਨੇੜੇ ਨੇੜੇ ਸਾਰੇ।
ਉਹੀ ਤਾਂ ਗੱਲ ਹੈ।
ਅਗਲਾ ਕਹਿੰਦਾ ਨਹੀਂ ਚ ਵਗ ਜਾਓ, ਉੱਥੋਂ ਲਿਆਓ।
ਬਸ ਆਇਆ ਬਸ ਵੀ ਬੰਦੇ ਦਾ ਜਾੜਾ ਨਾ ਕਰੋ ਹਨਾ, ਜਿੰਨੀ ਚੀਜ਼ ਦੀ ਲੋੜ ਹੈ ਉਨੀ ਕੁ ਲੈ ਕੇ ਆਓ ਬਸ ਹੋਰ ਹੁਣ।
ਹਾਂ, ਓਨੀ ਲੈ ਆਓ। ਪਰ ਆਹ ਮਾੜੀ ਗੱਲ ਆ, ਲੋਕਾਂ ਦਾ ਹੁਣ ਮਾਜਨਾ ਨਹੀਂ ਰਿਹਾ, ਸਾਗ ਦੀ ਚੀਜ਼ ਨਹੀਂ ਦੇ ਕੇ ਬਚਦੇ ਨਹੀਂ ਵਾਢੇ ਵਾਲੇ ਚੋਂ ਵੀ।
ਹਾਂ,
ਆਹ ਤਾਂ ਜਮਾਂ ਲੋੜੇ ਪੈ ਗਿਆ। ਮੈਂ ਤਾਂ ਉਹਦੀ ਗੱਲਾਂ ਸੁਣ ਕੇ ਮੈਂ ਆਖ ਛੱਡ ਨੀ ਸਾਗ ਨੂੰ ਖੜਾ, ਮੈਂ ਕਿਹਾ ਤੇ ਮੈਂ ਮਹਾ ਉਹ ਤੋਂ ਲਿਆਉਣੀ ਆ ਮਸ਼ੀਨ ਫੜ ਕੇ, ਤੇ ਆ ਪਾਲਕ ਮੇਥੇ ਜੇ ਨੇ, ਜੇ ਮੈਂ ਕਰਦ ਨਾਲ ਚੀਰੂੰਗੀ ਇੱਥੇ ਟਾਈਮ ਬਾਹਲਾ ਲੱਗ ਜੂਗਾ।
ਟਾਈਮ ਤਾਂ ਵੱਧ ਲੱਗੂਗਾ ਹੋਰ ਹੁਣ ਇਹ ਤਾਂ ਤੇ।
ਤੇ ਮੈਂ ਕਿਹਾ ਚੀਰ ਕੇ ਉਹਦੀ ਸਾਗ ਚੀਰਨੀ ਨਾਲ ਮੈਂ ਕਿਹਾ ਭੁਰਜੀ ਬਣਾ ਲੈਂਦੇ ਹਾਂ, ਦੋ ਡੰਗ ਆਲੂ ਪਾ ਕੇ ਭੁਰਜੀ ਬਣ ਜੂਗੀ, ਹੋਰ ਕੀ ਹੈ ਫਿਰ।
ਚੱਲ ਸਾਗ ਜੀ ਤੇ ਲੈ ਜਾਓ, ਕਿਹੜਾ ਦੱਸ ਘਸਦੀ ਹੈਗੀ ਪਈ ਹੈਗੀ ਹੋਰ।
ਹੋਰ ਤੇ ਚੀਜ਼ ਤਾਂ ਮੈਂ ਅੱਗੇ ਤਾਂ ਟਾਈਮ ਤੇ ਭਾਈ ਚੀਜ਼ ਦੇਣ ਦਾ, ਹੁਣ ਤਾਂ ਟਾਈਮ ਜਮਾ ਹੀ ਗਿਆ।
ਹੂੰ। ਬਾਕੀ ਐਂ ਸੀ ਅੱਜ ਕੱਲ੍ਹ ਤਾਂ ਕੋਈ ਉਧਾਰ ਸੁਧਾਰ ਵੀ ਨੀ ਟਾਈਮ ਹੈਗਾ।
ਚੀਜ਼ ਤਾਂ ਲੈਂਦਾ ਨਹੀਂ ਹੁਣ, ਲੈਂਦਾ ਹੀ ਨਹੀਂ ਕੋਈ।
ਹਾਂ, ਨਾ ਹੀ ਕੋਈ ਲਵੇ ਨਾ ਹੀ ਕੋਈ ਟਾਈਮ ਹੈ ਭਾਈ ਲੈਣ ਦੇਣ ਦਾ।
ਹਾਂ, ਦਸ ਦਾ ਤਾਂ ਹੁਣ ਕੋਈ ਲੈਂਦਾ ਨਹੀਂ, ਹੁਣ ਤਾਂ ਮਾੜਾ ਮੋਟਾ ਜਿਹਾ ਕੋਈ ਸੁੱਕਾ ਸਿੱਧਾ ਜਿਹਾ ਰਹਿ ਗਿਆ ਕੋਈ ਲੈ ਲੈਂਦਾ, ਉਹ ਵੀ ਜਿਹਦੇ ਕਿਸੇ ਦਾ ਮਾਜਨਾ ਨਹੀਂ ਹੁੰਦਾ, ਅਗਲਾ ਮੁੜ ਕੇ ਜਾਂਦਾ ਨਹੀਂ, ਇੱਕ ਵਾਰੀ ਜਾਂਦਾ ਹੈਗਾ ਅਗਲਾ।
ਹੋਰ। ਹੂੰ। ਬਾਕੀ ਆਇਆ ਲੋਕ ਆਪਦੇ ਘਰੇ ਆਪ ਹੀ ਸਿਆਣੇ ਹੋ ਗਏ ਵੀ ਛੱਡ ਪਰਾਂ, ਕੋਈ ਨੀ ਰਿਹਾ ਹੈਗਾ ਹੋ ਜਾ।
ਹਾਂ, ਦੁਨੀਆ ਹੁਣ ਤਾਂ ਅਗਲਾ ਐ ਕਹਿੰਦਾ ਹੈਗਾ ਸਾਰੀ ਚੀਜ਼ ਬੇ ਵਿਕੇ ਸਾਡੀ ਵੇਚ ਦੀਏ ਜੀ।
ਹੂੰ। ਹੂੰ।
ਦੁਨੀਆ ਪਈ ਹੈਗੀ, ਹੱਗ ਕੇ ਕਿਹੜਾ ਨਾ ਵੇਚ ਦੇਣਾ, ਉਹ ਵਿਕਦੀ ਨਹੀਂ ਇਹ, ਇਹੋ ਜਿਹੀ ਆ ਦੁਨੀਆ ਤਾਂ।
ਚੱਲ ਨੀ ਬਸ ਛੱਡ ਪਰਾਂ, ਲੋਕਾਂ ਦਾ ਕੀ ਹੋਊਗਾ। ਤੂੰ ਦੇਵਾਂ ਤੈਨੂੰ ਸਾਗ ਚੀਰਨੀ?
ਹੋਰ ਲੈ ਮੈਨੂੰ ਸਾਗ ਚੀਰਨੀ ਦੇ। ਤੇ ਮੈਂ ਤਾਂ ਫਿਰ ਆਲੂ ਧਰ ਕੇ ਆਈ ਤੀ ਉਬਲਵੇਂ, ਆਲੂ ਉਬਲਵੇਂ ਜੇ ਧਰ ਕੇ ਆਈ ਸੀਗੀ, ਮੈਂ ਆਖਿਆ ਮੈਂ ਕਿਹਾ ਚੱਲ ਸਾਗ ਚੀਰਨੀ ਫੜ ਲਿਆਉਣੀ ਹੈਗੀ, ਬਾਲ ਕੇ ਪਾ ਦੂੰ, ਬੈ ਬੂ ਹੋ ਜਾਂਦੀ ਹੈਗੀ।
ਲੈ ਮੈਂ ਲਿਆ ਕੇ ਦਿੰਨੀ ਆ ਇੰਨੇ ਹੋਰ। ਹੋਰ ਬਾਲ ਕੇ ਪਾ ਦੀ।
ਹੋਰ ਬੈ ਜੀ ਹੋ ਜਾਂਦੀ, ਕਿੰਨੀ ਮਰਜ਼ੀ ਕਾਲੀ ਮਿਰਚ ਪਾ ਲਾ, ਆਲੂਆਂ ਦੀ ਬੈ ਤਾਂ ਹੋ ਜਾਂਦੀ ਹੈਗੀ।
ਆ ਲੈ ਲੈ ਜਾ, ਧੋਤੀ ਸਮਾਰੀ ਪਈ ਸੀਗੀ ਲੈ। ਕਿ
ਹੋਰ ਸਾਗ ਤਾਂ ਫਿਰ ਹਜੇ ਇੰਨਾ ਹੋਇਆ ਨੀਗਾ, ਚਲ ਜੀ ਤਾਂ ਬਥੇਰਾ ਕਰਦਾ ਗਾ, ਕਰੀਏ ਕੀ ਫਿਰ, ਫਿਰ ਚੁੱਪ ਕਰ ਜਾਂਦੇ ਹਾਂ।
ਹੂੰ। ਜੇ ਤਾਂ ਆਇਆ ਅਸੀਂ ਤਾਂ ਆਪੇ ਇੱਕ ਦੋ ਵਾਰ ਧਰਿਆ ਸੀਗਾ ਬਸ ਮੁੱਲ ਜਿਹਾ ਲੈ ਕੇ, ਹੁਣ ਤਾਂ ਅਸੀਂ ਧਰਿਆ ਨੀ ਗਾ ਕਦੇ ਹੋਰ।
ਮੁੱਲ ਲੈ ਕੇ ਤਾਂ ਅਸੀਂ ਵੀ ਇੱਕ ਅੱਧੀ ਵਾਰੀ ਕਰ ਲਿਆ ਸੀਗਾ।
ਮੁੱਲ ਜਿਹਾ ਲੈ ਕੇ ਧਰਿਆ ਸੀਗਾ ਬਸ, ਉਦੋਂ ਬਾਅਦ ਧਰਿਆ ਨੀ ਗਾ, ਧੋਸ ਮਾਰ ਕੇ ਐਂ ਧਰਤੀ।
ਹੂੰ। ਤੇ ਹੁਣ ਉਹਦੇ ਸਲਾਹ ਜੀ ਬਣਾਈ ਤੀ, ਮੈਂ ਕਿਹਾ ਸੁਣਿਆ ਤੀਗਾ ਵੀ ਕਈ ਘਰਾਂ ਦੇ ਹੋ ਰਿਹਾ ਸਾਗ, ਹੁਣ ਉਹ ਤਾਂ ਦੂਰ ਰਿਹਾ ਗਾ, ਤੇ ਮੈਂ ਕਿਹਾ ਚੱਲ ਦੇਖ ਲਾਂਗੇ, ਚੱਲ ਜੇ ਕੋਈ ਮਿਲ ਗਿਆ ਸੀਗਾ ਜਾਂ ਨਾਲ ਜਾਣ ਵਾਲੀ ਦਾ ਤਾਂ।
ਹੂੰ।
ਉਹ ਸੁਣ ਕੇ ਮੈਂ ਉਹ ਤੋਂ ਗੱਲ ਕਹਿੰਦੀ ਤੂੰ ਪਾਲਕ ਮੇਥੇ ਲਏ ਨੇਗੇ, ਖੜੀ ਖੜੀ ਤੀ ਲਈ ਜਾਂਦੀ ਤੀ ਜਦੋਂ ਮੈਂ ਉਹ ਮੇਰੇ ਕੋਲੇ ਆ ਗਈ, ਕਹਿੰਦੀ ਪਾਲਕ, ਮੈਂ ਉਹਨੂੰ ਗਾਹਾਂ ਲੈ ਗਈ, ਘਰੇ ਲੈ ਗਈ, ਮੈਂ ਕਿਹਾ ਚੱਲ ਆ ਜਾ।
ਹੂੰ। ਅੱਛਾ।
ਤੇ ਫਿਰ ਉਹ ਦੱਸਣ ਲੱਗ ਗਈ, ਕਹਿੰਦੀ ਐਂ ਕਰਕੇ, ਕਹਿੰਦੀ ਸਾਡੇ ਨਾਲ ਤਾਂ ਭੈਣੇ ਐਂ ਬਣ।
ਚੱਲ ਨੀ ਵੈਸੇ ਹੁਣ ਤਾਂ ਆਇਆ ਸਾਨੂੰ ਕਦੇ ਡਰ ਜਾ ਲੱਗਦਾ ਹਨਾ।
ਹੂੰ। ਹੋਰ ਵੀ ਵਾਢੇ ਵਾਲਿਆਂ ਚੋਂ ਵੀ ਹਟਾਉਣ ਲੱਗ ਗਏ ਲੋਕ, ਇਹੋ ਜਿਹੇ ਭੈੜੇ ਲੋਕ ਹੋ ਗਏ।
ਉਹੀ ਤਾਂ ਗੱਲ ਹੈ। ਹਾਂ।
ਅੱਗੇ ਤਾਂ ਵਾਢੇ ਚੋਂ ਤਾਂ ਨਹੀਂ ਹਟਾਉਂਦੇ ਹੁੰਦੇ ਤੇ ਜਿਹੜਾ ਪਸ਼ੂਆਂ ਨੂੰ ਪਾਉਂਦੇ ਹੁੰਦੇ ਤੇ ਉਹ ਚੋਂ ਕੋਈ ਨੀ ਤੇ ਕੁਛ ਕਹਿੰਦਾ, ਉਹ ਚੋਂ ਵੀ ਬੇਧੜਕ ਹੋ ਕੇ ਅਗਲਾ ਵੜ ਜਾਂਦਾ ਤੇ ਵੀ ਇਹ ਤਾਂ ਪਸ਼ੂਆਂ ਨੇ ਪਾਉਣਾ, ਵੱਢ ਕੇ ਪਾਉਣਾ ਗਾ, ਚੱਲ ਕੀ ਹੁੰਦਾ ਦੋ ਚੀਰਨੇ ਸਾਗ ਦੀਆਂ ਇਹ ਚੋਂ ਤੋੜ ਲਈਏ।
ਹੂੰ। ਬਾਕੀ ਐ ਕੋਲੇ ਕੋ ਪਤਾ ਨੀ ਕੋਈ ਹੈ ਹੁੰਦਾ ਸੀਗਾ ਤਾਂ ਵੀ ਨੀ ਕੋਈ ਕੁਛ ਕਹਿੰਦਾ ਸੀ ਵੀ ਤੋੜ ਲਓ ਭਾਈ ਚੱਲ।
ਹੂੰ। ਚੱਲ ਜਿਹਦੀ ਕੱਲੀ ਸਰੋਂ ਹੋਵੇ ਰੱਖੀ ਵੀ, ਉਹਨੂੰ ਤਾਂ ਆਪਾਂ ਕਹਿ ਦਈਏ ਵੀ ਭਾਈ ਇਹਦੀ ਤਾਂ ਸਰੋਂ ਕੱਲੀ ਬੀਜੀ ਹੋਈ ਹੈ, ਇਹ ਤਾਂ ਜਿੰਨੀ ਤੋੜਾਂਗੇ ਉਨੀ ਜ਼ਿਆਦਾ ਹੁੰਦੀ ਹੈ।
ਹੂੰ। ਓਨੀ ਹੁੰਦੀ ਹੈਗੀ ਹੋਰ ਹੁਣ।
ਹਾਂ, ਲੈ ਨਹੀਂ ਚੱਲਣਾ ਭਾਈ।
ਚੱਲ ਲੈ ਜਾਂਦੇ ਹੋਰ, ਧਰ ਲੈ ਜਾ ਕੇ।
ਹੂੰ।
ਮੈਂ ਤਾਂ ਆਪ ਕੱਪੜੇ ਚ ਰੱਖਾਂ।
ਦੇਖ ਲੈ ਨੀ ਲੈ ਕਿਹੋ ਜਿਹਾ ਜ਼ਮਾਨਾ ਆ ਗਿਆ, ਕਿੰਦਰੇ ਚੰਦਰੇ ਲੋਕ ਹੋ ਗਏ ਲੈ, ਕਿੰਨੇ ਚੰਦਰੇ। ਹੁਣ ਮਾਸੀ ਮੈਂ ਦੱਸ ਕੇ ਗਈ, ਮੈਂ ਤਾਂ ਹਾਲੇ ਸਲਾਹ ਹੀ ਕਰਦੀ ਸੀਗੀ ਮਾਸੀ ਨਾਲ ਜਾਊਂਗੀ ਚੱਲ। ਮੈਂ ਤੇ ਮਾਸੀ ਚੱਲ, ਮੈਂ ਕਿਹਾ ਚੱਲ ਦੋਨੇ ਦੋ ਤਿੰਨ ਚੀਰਨੀਆਂ ਲਿਆਵਾਂਗੇ ਸਾਗ ਦੀਆਂ, ਇੰਨਾ ਕੁ ਤਾਂ ਸਾਨੂੰ ਮੁੱਕਦਾ ਨਹੀਂ ਹੈਗਾ ਦੱਸ ਦੋਨਾਂ ਨੂੰ। ਹੁਣ ਤਾਂ ਲੋਕਾਂ ਦੇ ਖੇਤਾਂ 'ਚ ਵੀ ਜਾਣ ਤੋਂ ਡਰ ਲੱਗਦਾ ਹੈਗਾ। ਹੋਰ ਹੁਣ ਕੀ ਦੱਸ ਕੇ ਗਈ ਆ ਲੈ, ਸਾਗ ਚੀਰਨੀ ਪਿੱਛੇ ਦੇਖ ਲੈ ਲੈ ਕੀ ਕੁਛ ਕਰਦੇ ਨੇ ਲੋਕ ਲੈ। ਉਹ ਤਾਂ ਸਮਾਂ ਐ ਵੀ ਜਿੰਨੀ ਆਪਾਂ ਵੱਢਾਂਗੇ ਉਨੀ ਛੇਤੀ ਹੁੰਦੀ ਹੈਗੀ, ਉਨੀ ਵਧੂਗੀ ਸਮਾਂ ਦੀ, ਉਹ ਕਿਹੜਾ ਦੱਸ ਘੱਟਦੀ ਹੈਗੀ, ਉਨੀ ਵੱਧ ਕੇ ਹੁੰਦੀ ਹੈਗੀ। ਕਿਹੋ ਜਿਹੇ ਚੰਦਰੇ ਲੋਕ ਹੋ ਗਏ, ਦਸ ਸੁਧਾਰ ਤਾਂ ਕਿੱਥੇ ਗਿਆ ਹੁਣ ਤਾਂ ਕੋਈ ਐਂ ਵਾਧੂ ਦੀ ਚੀਜ਼ ਵੀ ਨਹੀਂ ਉਹ ਕਰਨ ਦਿੰਦਾ ਕੋਈ ਲੋਕ ਖੇਤਾਂ 'ਚ। ਹੁਣ ਤਾਂ ਡਰ ਹੀ ਲੱਗਦਾ ਕਿਸੇ ਦੇ ਖੇਤਾਂ 'ਚ ਆਉਣ ਦਾ ਭਾਈ। ਚੱਲ ਐਂ ਜਿੱਦੇ ਮਾਸੀ ਕਿਹਾ ਕਰੂਗੀ ਵੀ ਆਪਾਂ ਉਹਨਾਂ ਲਿਆ ਆਉਂਦੇ ਹਾਂ, ਉਹਨਾਂ ਦੇ ਜਾਣ ਪਛਾਣ ਵਾਲਿਆਂ ਤੋਂ ਉਹਨਾਂ ਲਿਆਇਆ ਕਰਾਂਗੇ ਪਰੇ। ਹੋਰ ਮੈਨੂੰ ਤਾਂ ਐਂ ਸੀਗਾ ਸਾਗ ਧਰੂਗੀ, ਮੈਂ ਕਿਹਾ ਚੱਲ ਬਾਟੀ ਸਾਗ ਦੀ ਮੈਂ ਲੈ ਲੂੰਗੀ, ਇੰਨਾ ਕੁ ਸਾਨੂੰ ਮੁੱਕਦਾ ਨਹੀਂ ਹੈਗਾ। ਮੈਂ ਕਿਹਾ ਐਂ ਕੀ ਪਤਾ ਸੀਗਾ, ਮੈਨੂੰ ਤਾਂ ਵਧੀਆ ਚਾਅ ਚੜ੍ਹ ਗਿਆ ਸੀਗਾ ਲੈ ਮਾਸੀ ਸਾਗ ਧਰੂਗੀ, ਐਂ ਕੀ ਪਤਾ ਸੀਗਾ ਵੀ ਆਹ ਗੱਲ ਕਰ ਜੂਗੀ। ਦੇਖ ਲੈ ਲੈ ਚੱਲ ਛੱਡ ਪਰਾਂ। ਹੋਰ ਜਿੱਦੇ ਉਹਨੇ ਮੈਨੂੰ ਕਿਹਾ ਸ- ਸੁਨੇਹਾ ਸੁਨੇਹਾ ਲਾ ਦੂਗੀ ਆਪੇ, ਚੱਲ ਅਸੀਂ ਦੋਨੇ ਵਗ ਜਾਂਗੇ ਲਿਆਵਾਂਗੇ। ਹੋਰ ਉਹਨਾਂ ਦੇ ਖੇਤਾਂ 'ਚ ਉਹ ਤਾਂ ਵਿਚਾਰੇ ਕੁਛ ਕਹਿੰਦੇ ਵੀ ਨਹੀਂ ਹੈਗੇ, ਸਮਾਂ ਦੀ ਸਾਰਾ ਸਮਾਨ ਲਿਆਉਣੇ ਆਗੇ ਉਹਨਾਂ ਨੂੰ। ਚੱਲ ਉਹਨਾਂ ਦੀ ਜਾਈਦਾ ਹੈਗਾ ਜਿਹੜਾ ਕੋਈ ਕੁਛ ਕਹਿੰਦਾ ਨਹੀਂ ਗਾ। ਹੋਰ ਹੁਣ ਛੱਡ ਪਰਾਂ, ਚੱਲ ਆਪੇ ਲਿਆਵਾਂਗੇ ਜਿੱਦੇ ਟਾਈਮ ਲੱਗਿਆ।
ਆਈ ਆ ਮੈਂ ਕਿਰਨਾਂ ਦਾ, ਮੈਂ ਆਖਿਆ ਸਾਗ ਚੀਰਨੀ ਤੇ ਆਹ ਨੀ ਕਿਰਨਾ ਕਿੱਥੇ ਆ ਗਈ?
ਹਾਂ ਮਾਸੀ।
ਲੈ ਫੜ ਤੇਰੀ ਸਾਗ ਚੀਰਨੀ ਤੇ ਆਹ ਆ ਭੁਰਜੀ ਲਿਆਈ ਗੀ ਮੈਂ, ਲੈ ਆਹ ਪਈ ਆ ਗਈ ਲੈ।
ਅੱਛਾ। ਸਾਗ ਚੀਨੀ ਤੜਕੇ ਫੜਾ ਜਾਂਦੀ ਚੱਲ।
ਆ ਤੱਤੀ। ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਫੜਾਈ ਆਵਾਂ ਮੈਂ ਕਿਹਾ।
ਆ ਕੀ ਲੈ ਕੇ ਆਈ ਹੈ?
ਤੇ ਇਹ ਭੁਰਜੀ ਆ ਲੈ ਚੱਕ, ਤੱਤੀ ਆ ਮਾੜੀ ਜੀ ਹੱਥ ਨਾਲ।
ਭੁਰਜੀ ਹੈ? ਨਹੀਂ ਇਹ ਤੋਂ ਕੀ ਕਰਾਉਣਾ ਸੀ ਕੋਈ ਨੀ।
ਹੂੰ, ਦੋ ਹੱਥ ਨਾਲ ਫੜ ਲੈ। ਤੂੰ ਦਾਲ ਧਰੀ ਤਾਂ ਨੀ ਗੀ ਕਾਸੇ ਦੀ ਹਜੇ?
ਤਰੀ ਨਹੀਂ ਹੈਗੀ ਮੈਂ ਤਾਂ ਹਲੇ।
ਹੂੰ, ਧਰੀ ਨੀ ਗੀ?
ਨਾ।
ਮੈਂ ਆਖਿਆ, ਮੈਂ ਕਿਹਾ ਨਿੱਪ ਵੇਲਾ ਹੋਇਆ ਪਿਆ ਬਾਹਲਾ ਜ਼ਿਆਦੇ, ਹੱਥ ਨੂੰ ਹੋ ਰਿਹਾ ਹੋਗਾ ਹੁਣ ਜਮਾ ਦੇਖ।
ਬਹਿ ਜਾ ਨਾ ਦੋ ਮਿੰਟ ਬਹਿ ਜਾ, ਆ ਜਾ। ਕੋਈ ਨੀ ਬੈਠ ਜਾ ਦੋ ਮਿੰਟ। ਦੱਸ।
ਤੇ ਤੂੰ ਰੋਟੀ ਟੁੱਕ ਵੀ ਕਰਨਾ ਹੋ, ਦਾਲ ਧਰੀ ਨੀ ਹਜੇ ਤਾਂ?
ਧਰੀ ਨਹੀਂ ਹੈਗੀ ਮੈਂ ਤਾਂ ਹਲੇ, ਅਸੀਂ ਤਾਂ ਅਸੀਂ ਰੋਟੀ ਲੇਟ ਹੀ ਖਾਂਦੇ ਹੈਗੇ।
ਮੈਂ ਤਾਂ ਆਖਿਆ ਕਿਤੇ ਧਰ ਲਈ ਹੋਣੀ।
ਨਾ ਧਰੀ ਨਹੀਂ ਹੈਗੀ ਹਲੇ ਤਾਂ ਦਾਲ ਦੂਲ ਤਾਂ। ਮੈਂ ਕਿਹਾ ਹਲੇ ਕੀ ਆ ਧਰ ਕੇ ਉਹ ਫਿਰ ਠਹਿਰ ਕੇ ਧਰ ਲੂੰਗੀ, ਹੋਰ ਅਸੀਂ ਤਾਂ ਵਾਹਵਾ ਲੇਟ ਖਾਂਦੇ ਹਾਂ।
ਆਉਂਦੀ ਆ ਇੱਥੇ ਬੈਠਣ ਦੀ ਫੋਟੋ ਦੇਖ।
ਹੂੰ।
ਤੇ ਮੈਂ ਆਖਿਆ ਹੁਣ, ਮੈਂ ਕਿਹਾ ਰੋਟੀ ਤਾਂ ਮੈਂ ਮੈਂ ਤਾਂ ਪਕਾ ਕੇ ਮੈਂ ਤਾਂ ਕਰ ਲਿਆ ਤਸਦੇ ਹਾਂ ਕਰ ਲੈਂਦੀ ਹਾਂ ਮੈਂ ਤਾਂ ਰੋਟੀ ਟੁੱਕ।
ਹੋਰ ਤੂੰ ਕਰਿਆ ਹੀ ਸਾਰਾ ਕੰਮ? ਅੱਛਾ।
ਤੇ ਮੈਂ ਕਿਹਾ ਰੋਟੀ ਹੁਣ ਅਹ ਮੈਂ ਤਾਂ ਖਾ ਆਈ, ਖਾ ਵੀ ਲੈਤੀ ਇਸ ਤਰ੍ਹਾਂ ਰੋਟੀ ਨਾਲ ਦੀ ਨਾਲ।
ਹੂੰ। ਇੰਨੀ ਜਲਦੀ?
ਹੋਰ ਨਾ ਮੈਂ ਬੈਠੀ, ਉਹਨੇ ਪਕਾ ਲੀਆਂ, ਮੁੰਡੇ ਨੇ ਖਾ ਲੀਆਂ, ਤੇਰੇ ਚਾਚੇ ਨੇ ਖਾ ਲੀਆਂ, ਨਾਲ ਦੀ ਨਾਲ ਖਾ ਲੀਆਂ ਪਕਾ ਕੇ। ਤੇ ਮੈਂ ਵੀ ਦੋ ਰੋਟੀਆਂ ਤੱਤੇ ਤੱਤੀਆਂ ਉਹਦੀ ਖਾ ਕੇ ਤੇ ਭਾਂਡੇ ਰਹਿ ਗਏ ਇਕੱਲੇ।
ਹੂੰ।
ਮੈਂ ਆਖਿਆ ਨਹੀਂ ਉਹਨੇ ਪਤਾ ਨਹੀਂ, ਮੇਰੇ ਤਾਂ ਦਿਮਾਗ ਜੇ ਚ ਬੈਠੀ ਬੈਠੀ ਤੇ ਗੱਲ ਆਈ, ਮੈਂ ਕਿਹਾ ਉਹਨੇ ਪਤਾ ਨੀ ਦਾਲ ਦੂਲ ਕਾਸੇ ਦੀ ਧਰੀ ਹੈ ਕਿ ਧਰੀ ਨੀ ਗੀ। ਲੈ ਨੀ ਮੈਂ ਨਾਲ ਤਾਂ ਭੁਰਜੀ ਪਾ ਕੇ ਫੜਾਇਆ ਉਹਨੇ, ਨਾਲੇ ਉਹਦੀ ਸਾਗ ਚੀਰਨੀ ਫੜਾਇਆ ਉਹਨੇ ਹੈਗੀ। ਮੈਂ ਕਿਹਾ ਤੇ
ਨਹੀਂ ਚੱਲ ਐ ਕਿਸੇ ਤੋਂ ਤਾਂ ਬਾਹਲੀ ਉਹ ਕਰਦੀ ਹੈਗੀ ਦੱਸ।
ਭਾਂਡੇ ਮੈਂ ਕਿਹਾ ਮੈਂ ਚਲਾ ਕੇ ਮਾਂਜ ਦੂੰਗੀ। ਮੈਂ ਕਿਹਾ ਮੈਨੂੰ ਐ ਹੋਗਾ, ਮੈਂ ਕਿਹਾ ਕਿਤੇ ਉਹ ਧਰ ਨਾ ਲਵੇ, ਮੈਨੂੰ ਪਤਾ ਸੀ ਤੁਸੀਂ ਲੇਟ ਖਾਂਦੇ ਹੋ ਰੋਟੀ।
ਅਸੀਂ ਤਾਂ ਲੇਟ ਹੀ ਖਾਂਦੇ ਆਂਗੇ ਫਿਰ ਹਾਂ।
ਹੂੰ। ਚੱਲ ਹੁਣ ਰੋਟੀਆਂ ਪਕਾ ਲਈ ਦੋ, ਭੁਰਜੀ ਪਈ ਹੈ।
ਹੋਰ ਚੱਲ ਬਣਾ ਲੂੰਗੀ। ਹੋਰ ਹੁਣ ਤੇ ਉਹ ਮੈਂ ਤੈਨੂੰ ਐ ਕਹਿੰਦੀ ਸੀ ਕਿ ਤੇ ਜਿੱਦੇ ਤੁਸੀਂ ਸਾਗ ਧਰਿਆ ਹਨਾ, ਤੇ ਨਹੀਂ ਤਾਂ ਆਪਾਂ ਉਹਨਾਂ ਲਈ ਆਵਾਂਗੇ ਜਿੰਨੇ ਮਾਸੀ ਤੂੰ ਕਹਿੰਦੀ ਸੀਗੀ ਉਹਨਾਂ ਦੇ ਆਂਟੀ ਕਿਉਂ।
ਹੋਰ। ਹੂੰ। ਹੂੰ। ਸਾਡੇ ਤਾਂ ਹਜੇ ਹੁੰਦੀ ਨੀ ਸਰੋਂ, ਸਾਡੇ ਤਾਂ ਹਜੇ ਇੰਨੀ ਇੰਨੀ ਕੁ ਹੋਈ ਆ, ਉੱਗਰੀ ਆ ਹਜੇ, ਸਾਡੇ ਤਾਂ ਲੱਗ ਜਾਣਗੇ ਦਸ ਪੰਦਰਾਂ ਦਿਨ।
ਹਾਂ। ਅੱਛਾ ਚੱਲ ਤੁਹਾਡੇ ਨਹੀਂ ਹੁੰਦੀ ਤਾਂ ਉਹਨਾਂ ਲਿਆਵਾਂਗੇ ਆਪਾਂ ਜਿੰਨਾਂ ਦੀ ਤੂੰ ਕਹਿੰਦੀ ਸੀਗੀ ਮੈਂ ਕਿਹਾ।
ਹੋਰ।
ਉਹਨਾਂ ਦੇ ਲੈ ਆਵਾਂਗੇ, ਦੇਖ ਲਾਂਗੇ। ਉਹਨਾਂ ਦੇ ਹੁਣ ਹਜੇ ਤੱਕ ਤਾਂ ਅਸੀਂ ਊਂ ਗਏ ਨਹੀਂ ਹੈਗੇ।
ਹਾਂ। ਅੱਛਾ।
ਤੇ ਊਂ ਖਰ ਜੇ ਉਹਨਾਂ ਦੇ ਹੋਇਆ ਤਾਂ ਉਹ ਤਾਂ ਫਿਰ ਕੀ ਕਹਿੰਦੇ ਨੇ, ਉਹ ਤਾਂ ਕੁਛ ਨਹੀਂ ਕਹਿੰਦੇ।
ਉਹਨਾਂ ਨੇ ਤਾਂ ਕੀ ਕਹਿਣਾ, ਉਹ ਤਾਂ ਵਿਚਾਰੀ ਆਂਟੀ ਕਿੰਨੀ ਚੰਗੀ ਆ, ਦੇਖ ਲੈ ਹਨਾ, ਆਪਾਂ ਇੱਕ ਦੋ ਵਾਰੀ ਗਈਆਂ ਦੇਖ ਲੈਣਾ, ਉਹਦੀ ਚਾਹ ਕਰਕੇ ਬਹਿ ਜਾਂਦੀ ਹੈ, ਕਿੰਨੀ ਚੰਗੀ ਆ ਨੀ ਹੋਰ।
ਹਮ। ਉਹ ਤਾਂ ਲੈ ਹੋਰ ਕ- ਨਾਲ ਤਾਂ ਚਾਹ ਪਿਆ ਕੇ ਤੋਰਦੀ ਹੈਗੀ, ਨਾਲੇ ਆਖੂਗੀ ਉਹ ਤੋੜ ਲੋ ਸਮਾਨ, ਪਾਲਕ ਤੋੜ ਲੋ, ਮੇਥੇ ਤੋੜ ਲੋ, ਸਾਗ ਤਾਂ ਲਿਆਉਣਾ ਹੀ ਲਿਆਉਣਾ ਗਾ।
ਹਾਂ। ਹੂੰ।
ਤੇ ਕਹਿ ਦੂਗੀ ਹੋਰ ਥਾਵੇਂ ਜਾਵਾਂਗੀਆਂ ਭੱਜੀਆਂ, ਫਿਰ ਪਾਲਕ ਮੇਥੇ ਫਿਰ ਭਾਈ ਤੋਂ ਲੈਂਦੀਆਂ ਫਿਰੂੰਗੀ, ਇੱਥੇ ਹੁਣ ਬੀਜੇ ਨੇ ਸਾਡੇ, ਤੋੜ ਲੋ।
ਹੂੰ।
ਤੇ ਫਿਰ ਆਪਾਂ ਕਿਹੜਾ ਕੋਈ ਉਹਨਾਂ ਦਾ ਕੋਈ ਵਾਢਾ ਪਾਉਣਾ ਹੁੰਦਾ ਗਾ ਤੇ ਵੀ ਲਿਆ ਕੇ ਪਸ਼ੂਆਂ ਨੂੰ ਪਾਉਣੇ ਹੁੰਦੇ ਨੇ ਜਾਂ ਜਾੜਾ ਕਰਨਾ ਹੁੰਦਾ।
ਉਹੀ ਤਾਂ ਗੱਲ ਆ।
ਤੇ ਇੰਨੇ ਕੁ ਮੇਥੇ ਨਹੀਂ ਮੁੱਕਦੇ ਹੈਗੇ, ਗੁੱਟੀ ਕੁ ਵਾਂਗੂ ਪਾਲਕ ਦੀ ਲਿਆਉਂਦੇ, ਚੀਰਨੀ ਕੁ ਮੁੱਕਦੀ ਨਹੀਂ ਹੈਗੀ ਸਾਰਾ ਸਮ- ਮੋਟਾ ਮੋਟਾ ਹੁੰਦਾ ਪਾਲਕ, ਉਹ ਤਾਂ ਪਾਲਕ ਦੇ ਅੱਡ ਅੱਡ ਤਾਂ ਕਿਆਰੇ ਲਾ ਲੈਂਦੇ ਨੇ ਦੇਖ, ਕਿੰਨੀ ਪਾਲਕ ਮੇਥੇ ਹੁੰਦੇ ਨੇ ਉਹਨਾਂ ਦੇ ਤਾਂ, ਦੇਖ ਧਨੀਆ ਵੀ ਮਿਲ ਜਾਂਦਾ ਗਾ।
ਮੋਟੀ ਮੋਟੀ ਪਾਲਕ ਜਾਂ ਵਧੀਆ ਹੋ ਹੁੰਦਾ ਹੈਗਾ ਸਮਾਂ ਦੀ ਹੂੰ। ਫਿਰ ਐ ਕਰੀ ਤੇ ਜਿੱਦੇ ਤੂੰ ਜਾਣਾ ਹੋਇਆ ਤੂੰ ਮੈਨੂੰ ਦੱਸ ਦੀ ਜਾ, ਫਿਰ ਆਪਾਂ ਇਕੱਠਾ ਲੈ ਆਵਾਂਗੇ। ਤੇ ਸਾਡੇ ਨਾ ਮੱਕੀ ਦਾ ਆਟਾ ਪਿਆ ਹੈਗਾ।
ਹੂੰ।
ਹਾਂ, ਤੇ ਉਹ ਲੈ ਜੀ, ਡੋਂਗਾ ਭਰ ਕੇ ਦੇ ਦੂੰਗੀ ਤੈਨੂੰ ਮੈਂ।
ਚੱਲ ਦੇ ਦੀ, ਮੱਕੀ ਦੀਆਂ ਰੋਟੀਆਂ ਤਾਂ ਵਧੀਆ ਲੱਗਦੀਆਂ ਨੇ ਸਾਗ ਨਾਲ ਹਨਾ।
ਹੋਰ। ਹਾਂ, ਜਿੱਦੇ ਤਾਂ ਰਹਿਣਾ ਆਪਾਂ ਨੇ।
ਜੀ ਤਾਂ ਬਥੇਰਾ ਕਰਦਾ, ਜੀ ਤਾਂ ਤਾਂ ਕਰਨ ਲਾਤਾ।
ਹੋਰ।
ਤੇ ਗੱਲ ਕਰ ਫਿਰ, ਹੁਣ ਹੋਇਆ ਨੀ ਹਜੇ ਸਾਗ ਭਾਈ, ਮੈਂ ਤਾਂ ਉਹਦੀਆਂ ਗੱਲਾਂ ਸੁਣ ਕੇ ਐਂ ਜਿਹਾ ਆਇਆ ਗਾ, ਮੈਂ ਲਿਆਉਂਦੇ ਨੀ ਕਿਸੇ ਦਾ।
ਉਹ ਕੋਈ ਨੀ, ਚੱਲ ਲੋਕ ਤਾਂ ਮਾਸੀ ਇਹੋ ਜਿਹੇ ਹੈਗੇ ਆ, ਉਹ ਤਾਂ ਨੀ ਵਿਚਾਰੀ ਕੁਛ ਕਹਿੰਦੀ।
ਉਹਨਾਂ ਦੇ ਤਾਂ ਲੈ ਆਵਾਂਗੇ, ਉਹਨਾਂ ਦੇ ਮੈਂ ਤੇਰੇ ਚਾਚੇ ਨੂੰ ਪੁੱਛੂੰਗੀ, ਭੇਜੂੰਗੀ ਵੀ ਪਹਿਲਾਂ ਸਾਗ ਪੁੱਛ ਕੇ ਆਈ ਵੀ ਹੈਗਾ ਗਾ ਹੈਂ।
ਹੋਰ ਨਾ। ਹੂੰ। ਕੋਈ ਨੀ, ਚੱਲ ਭੇਜ ਦੀ, ਪਤਾ ਕਰ ਲਈ ਪਹਿਲਾਂ।
ਤੇ ਫੇਰ ਪਤਾ ਕਰ ਲੂੰਗੀ, ਫਿਰ ਆਪਾਂ ਵਗ ਜਾਂਗੇ ਲੈਣ।
ਹੋਰ।
ਕਹਿੰਦੀ ਆ ਤਾਂ ਉਹ ਕੁਛ ਨੀ ਹੈਗੇ ਹੈਂ।
ਲੈਣੀ ਚੰਗਾ ਨੀ ਮਾਸੀ ਉਹ ਹੈਗਾ।
ਧਰ ਲਾ ਦਾਲ ਦੂਲ ਤੂੰ।
ਆਟਾ ਊਟਾ ਗੁੰਨਣਾ ਮੈਂ ਵੀ ਜਾ ਕੇ, ਹੋਰ ਹੁਣ।
ਤੇ ਆਪਣਾ ਤਾਂ ਭੈਣੇ ਪਹਿਲਾਂ ਵਾਲੇ ਜਿਵੇਂ ਪਹਿਲਾਂ ਆਧਾਰ ਸੁਧਾਰ ਕਰਦੇ ਤਾਂ ਆਪਣਾ ਤਾਂ ਉਵੇਂ ਚੱਲੀ ਜਾਂਦਾ ਗਾ। ਊਂ ਸੁਣ ਸੁਣ ਕੇ ਲੋਕਾਂ ਦੀਆਂ ਗੱਲਾਂ ਤਾਂ ਹੈਰਾਨਗਿਰੀ ਆਉਂਦੀ ਹੈ ਵੀ ਲੋਕ ਆਏ ਉਧਰ ਉਧਰ ਦੀ ਉਧਾਰ ਸੁਧਾਰ ਨਹੀਂ ਦਿੰਦੇ।
ਆਏਂ ਆ ਮਾਸੀ। ਹੂੰ।
ਅੱਗੇ ਤਾਂ ਦਾਲ ਦੀ ਕੌਲੀ ਵੀ ਮੰਗ ਲੈਂਦਾ, ਹੁਣ ਕੋਈ ਕੌਲੀ ਦਾਲ ਦੀ ਵੀ ਨਹੀਂ ਦਿੰਦਾ, ਉਧਰ ਉਧਰ ਹੀ ਨਾ ਕੋਈ ਚੀਜ਼ ਲੈਂਦਾ ਗਾ। ਵਹਿਮ ਵੀ ਬਾਹਲੇ ਬਣਾ ਲਏ ਦੁਨੀਆ ਨੇ, ਪਰ ਆਪਾਂ ਨੂੰ ਤਾਂ ਨਹੀਂ ਵਹਿਮ ਹੈਗਾ, ਆਪਾਂ ਤਾਂ ਹੂੰ ਕਰੀਏ।
ਨਾ ਆਪਾਂ ਤਾਂ ਨਾ ਹੀ ਕਰੀਏ।
ਆਪਾਂ ਤਾਂ ਐਂ ਨੀ ਪੱਕਾ ਤੇਰੇ ਪੱਕੀਆਂ ਨੇ ਮੈਂ ਖਾ ਲਈਆਂ, ਐ ਨੀ ਪਤਾ ਮੇਰੇ ਪੱਕੀਆਂ ਨੇ ਤੂੰ ਖਾ ਲਈਆਂ, ਹਨਾ।
ਹਾਂ, ਕਰਦੇ ਵੀ ਨੀ ਹੈਗੇ। ਹੂੰ। ਆਪਣਾ ਤਾਂ ਉਹੀ ਗੱਲ, ਇੱਕ ਘਰ ਬਣਿਆ ਹੋਇਆ ਹੈਗਾ ਵਧੀਆ ਦਾ ਸੁਧਾਰ।
ਹੂੰ। ਮੈਂ ਇਕੱਲੀ ਹੁੰਨੀ ਆਗੀ, ਤੂੰ ਚਾਰ ਪਕਾਉਣੀ ਆ, ਉਹਦੀ ਕਹਦੇ ਮਾਸੀ ਕੱਲੀ ਕਿੱਥੇ ਪਕਾਵੇਂਗੀ, ਤੇ ਤੂੰ ਖਾ ਲਾ।
ਹੂੰ।
ਹੈਂ।
ਹੋਰ ਹੁਣ ਆਹੀ ਹੁੰਦਾ ਗਾ, ਦੱਸ ਹੋਰ ਕੀ।
ਤੇ ਫੜਾ ਦਿੰਨੀ ਆ। ਜੇ ਤੂੰ ਕਦੇ ਮੁੰਡਾ ਕਿਤੇ ਗਿਆ ਹੁੰਦਾ ਰਿਸ਼ਤੇਦਾਰੀ ਚ ਕਿਤੇ, ਮੈਂ ਕਹਿ ਦਿੰਨੀ ਆ ਕਿ ਲੈ ਕੁੜ ਤੂੰ ਕੱਲੀ ਆ, ਚੱਲ ਅੱਜ ਲੈ ਮੈਂ ਪਕਾਉਂਗੀ, ਇੱਥੇ ਦਾਲ ਧਰੂੰਗੀ ਤੇ ਤੂੰ ਕਿੱਥੇ ਦਕੰਮਣ ਕਰੇਂਗੀ, ਤੇ ਤੂੰ ਖਾ ਲਾ।
ਹੂੰ।
ਆਪਣਾ ਤਾਂ ਵਧੀਆ ਪਹਿਲਾਂ ਵਾਂਗੂ ਦਾ ਸੁਧਾਰ ਪਹਿਲਾਂ ਵਾਲੇ ਪਿੰਡਾਂ ਦਾ ਸੀਗਾ ਦਾਰ ਸੁਧਾਰ ਪਹਿਲਾਂ ਅਮ, ਪਹਿਲਾਂ ਟਾਈਮ ਚ ਕਹਣਾ ਪੰਜ ਸੱਤ ਸਾਲ ਪ- ਪਿੱਛੇ, ਦਸ ਸਾਲ ਉਦੋਂ ਸੀਗਾ ਆਧਾਰ ਸੁਧਾਰ ਚੱਲਦਾ, ਤੇ ਹੁਣ ਨੀ ਇੰਨਾ ਕਿਸੇ ਦਾ ਚੱਲਦਾ, ਹੁਣ ਤਾਂ ਮਾਂਜਣੇ ਨਹੀਂ।
ਚੱਲ ਨੀ ਮਾਸੀ, ਆਪਾਂ ਤਾਂ ਕਹਿੰਦੇ ਐਂ ਚੱਲਦਾ ਰਵੇ। ਹੋਰ।
ਚੱਲ ਜੇ ਚੱਲ ਵੀ ਜਾਂਦਾ ਕਿਸੇ ਦਾ ਤਾਂ ਫਿਰ ਕਹਣਾ ਜਦੋਂ ਕੋਈ ਮਾੜੀ ਜਿਹੀ ਗੱਲ ਦੀ ਔਖ ਭੌਖ ਹੋ ਜਾਂਦੀ, ਉਦੋਂ ਹੀ ਮਿਹਣੇ ਮਿਹਣੇ ਦੇ ਦਿੰਦਾ ਅਗਲਾ, ਸੁਣਾ ਦਿੰਦਾ ਗਾ, ਮੈਂ ਇਹਨੂੰ ਫਲਾਣੇ ਟਾਈਮ ਆਹ ਚੀਜ਼ ਦਿੱਤੀ, ਅੱਜ ਇਹੋ ਜਿਹਾ ਟਾਈਮ ਆ ਗਿਆ।
ਜਾਂ ਸੁਣਾ ਦਿੰਦਾ ਅਗਲਾ। ਹਾਂ, ਉਹੀ ਤਾਂ ਗੱਲ ਆ, ਸੁਣਾ ਦਿੰਦਾ।
ਚੱਲ ਨਹੀਂ ਆਥਣ ਹੋ ਗਿਆ, ਮੈਂ ਤਾਂ ਜਾਂਦੀ ਆ।
ਚੱਲ ਨੀ ਮਾਸੀ, ਹੋਰ ਕਰਾਂ ਮੈਂ ਵੀ ਕੰਮ।
ਹੋਰ ਭਾਂਡੇ ਜੇ ਪਏ ਤੇ ਮੇਰੇ ਤਾਂ ਚਾਰ, ਮੈਂ ਤਾਂ ਹੁਣ ਮਾਂਜ ਲੂੰਗੀ ਜਾ ਕੇ।
ਹੋਰ ਹੁਣ ਆਟਾ ਊਟਾ ਗੁੰਨਣਾ। ਚੱਲ ਮਾਂਜ ਲਾ ਜਾ ਕੇ ਫਿਰ ਹੋਰ।
ਹੋਰ ਚੱਲ ਆਪਣਾ ਮੋਹ ਪਿਆਰ ਬਣਾਈ ਰੱਖੇ ਹਨਾ, ਪਰਮਾਤਮਾ ਹੀ ਬਣਾਈ ਰੱਖੇ ਆਪਣਾ ਤਾਂ, ਆਪਣਾ ਤਾਂ ਹੀ ਹੈਗਾ।
ਆਈ ਆ ਮਾਸੀ। ਹੋਰ।
ਆਪਾਂ ਤਾਂ ਵੇਲਾ ਕ ਵੇਲਾ ਦੇਖਦੇ ਹੀ ਨਹੀਂ, ਆਪਾਂ ਤਾਂ ਉਧਰ ਉਧਰ ਹੀ ਭੱਜ ਕੇ, ਤੂੰ ਮੇਰੇ ਕੋਲੇ ਮੈਂ ਤੇਰੇ ਕੋਲੇ, ਉਦੋਂ ਹੀ ਤਾਂ ਉਹ ਹੋ ਜਾਂਦੇ ਆ ਹਨਾ।
ਚੱਲ ਆਈਂ ਬਣਿਆ ਰਵੇ, ਆਪਾਂ ਤਾਂ ਕਹਿਣੇ ਹੈਗੇ। ਹੂੰ।
ਅੱਗੇ ਵਾਲੇ ਤਾਂ ਹੁਣ ਟਾਈਮ ਗਿਆ। ਚੱਲ।
ਚੱਲ ਚੰਗਾ ਮਾਸੀ।
ਲੈ ਨੀ ਕਿਰਨਾਂ ਤਾਂ ਵਧੀਆ ਹਨਾ, ਤੇ ਨਹੀਂ ਇਹ ਵੀ ਅੱਜ ਕੱਲ੍ਹ ਦੀ ਕੁੜੀਆਂ ਕਤਰੀਆਂ ਚੋਂ ਹੀ ਆ ਗਈ। ਇਹਦਾ ਸੁਭਾਅ ਵੀ ਵਧੀਆ ਵਾ, ਚੀਜ਼ ਨੂੰ ਐਂ ਨੀ ਜਮਾਂ ਜਵਾਬ ਦਿੰਦੀ ਹੈਗੀ। ਤੇ ਉਹਦੀ ਕਹਿ ਦੂੰ, ਮਾਸੀ ਆਹ ਚੀਜ਼ ਸਾਡੇ ਇੰਨੀ ਪਈ ਆ ਲੈ ਜਾ, ਉਹ ਆਹ ਚੀਜ਼ ਸਾਡੇ ਪਈ ਆ ਲੈ ਜਾ। ਮੈਂ ਤਾਂ ਆਪ ਨੀ ਭਾਈ ਫਿਰ ਕਦੇ ਰੱਖਿਆ ਫਰਕ ਤਰਕ, ਮੈਂ ਤਾਂ ਆਪ ਆਪਦੇ ਜਵਾਕਾਂ ਵਾਂਗੂ ਉਹ ਆਉਂਦਾ ਗਾ। ਮੈਂ ਤਾਂ ਆਪ ਚੀਜ਼ ਉਹਦੀ ਮੂਹਰੇ ਕਰ ਦਿੰਦੀ ਆਹ ਚੀਜ਼। ਮੈਂ ਤਾਂ ਕਦੇ ਲੀੜੇ ਕੱਪੜੇ ਦਾ ਨਹੀਂ ਕਰਿਆ ਗਾ ਕਦੇ। ਹੁੰਦਾ ਲੀੜਾ ਕੱਪੜਾ ਕਿ ਨਾ ਕੋਈ ਮੇਰੇ ਮੈਨੂੰ ਕੋਈ ਜਾਂ ਗੂੜੇ ਰੰਗ ਦਾ ਆਪ ਤੋਂ ਹੀ ਖਰੀਦਿਆ ਜਾਂਦਾ ਜਾਂ ਕੋਈ ਰਿਸ਼ਤੇਦਾਰੀ ਚੋਂ ਦੇ ਦਿੰਦਾ ਗਾ, ਉਹੀ ਚੱਕ ਕੇ ਇਹਨੂੰ ਫੜਾ ਦਿੰਦੇ। ਮੈਂ ਕਹਿੰਦੀ ਸਿਉਂ ਲਾ ਨੀ ਤੂੰ ਸਿਉਂ ਲਾ, ਕੇ ਫਿਰ ਕੀ ਹੋ ਗਿਆ ਜੇ ਮੇਰੀ ਧੀ ਹੁੰਦੀ ਉਹ ਵੀ ਤਾਂ ਸਿਉਂ ਕੇ ਪਾਉਂਦੀ ਹੋਈ, ਤੂੰ ਵੀ ਮੇਰੀ ਧੀ ਹੈਗੀ। ਮੈਂ ਕਿਹਾ ਆਪਾਂ ਨੀ ਇਹ ਫਰਕ ਜਿਹਾ ਰੱਖਿਆ ਹੈਗਾ। ਜੇ ਆਪਾਂ ਹਰਜੇ ਨਰਜੇ ਝੱਲਦੇ ਹਾਂ ਫਿਰ ਹੀ ਅਗਲਾ ਝੱਲਦਾ ਹੈਗਾ, ਤੇ ਫੇਰ ਹੀ ਉਹ ਮੈਨੂੰ ਚੱਕ ਕੇ ਹਰੇਕ ਚੀਜ਼ ਫੜਾ ਦਿੰਦੀ ਹੈਗੀ। ਨਾ ਉਹਨੇ ਕਦੇ ਕਰਿਆ ਗਾ ਨਾ ਆਪਾਂ ਕਰਿਆ ਹੈਗਾ। ਐਂ ਪਰਮਾਤਮਾ ਮੋਹ ਪਿਆਰ ਬਣਾ ਕੇ ਰੱਖੇ। ਤੇ ਹੁਣ ਤਾਂ ਦੁਨੀਆ ਦਾ ਤਾਂ ਹੁਣ ਟਾਈਮ ਬਹੁਤ ਮਾੜਾ ਆਇਆ ਪਿਆ ਦੁਨੀਆ ਦਾ। ਚੱਲ ਭੈਣੇ ਕਵੇਲਾ ਹੋ ਗਿਆ, ਭਾਂਡੇ ਮਾਂਜਾਂ।